ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ, ਪੁੱਤਰਾਂ ਦੇ ਦਾਨੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ। ਕਾਂਡ-19ਵਾਂ। ਬਾਬਾ ਜੀ ਵੱਲੋਂ ਝਗੜ ਕੇ ਸ਼ਾਹੀ ਕਾਜ਼ੀ ਨੂੰ ਬਚਨ ਕਹਿਣਾ ਕਿ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਤੇਰੇ ਜਵਾਈ ਬਣਨਗੇ ਤੇ ਕੌਲਾਂ ਦਾ ਗੁਰੂ ਘਰ ਆਉਣਾ। ਸ਼ਾਹੀ ਕਾਜ਼ੀ ਘੋੜਾ ਦੇਣ ਤੋਂ ਇੱਕ ਮਹੀਨੇ ਬਾਅਦ ਪੈਸੇ ਲੈਣ ਆਇਆ। ਉਸ ਨੂੰ ਕਹਿ ਦਿੱਤਾ ਗਿਆ ਕਿ ਅਜੇ ਪੈਸੇ ਨਹੀਂ ਹਨ, ਪੰਦਰਾਂ ਕੁ ਦਿਨਾਂ ਤੱਕ ਆਵੇ। ਜਦੋਂ ਉਹ ਪੰਦਰਾਂ ਦਿਨਾਂ ਬਾਅਦ ਆਇਆ ਤਾਂ ਉਸ ਨੂੰ ਫਿਰ ਇਹ ਉੱਤਰ ਮਿਲਿਆ। ਉਹ ਇਸ ਉੱਤਰ ਨਾਲ ਬੜਾ ਦੁਖੀ ਹੋਇਆ, ਕਿਉਂਕਿ ਉਹ ਸਮਝਦਾ ਸੀ ਕਿ ਸ਼ਾਹੀ ਕਾਜ਼ੀ ਹੋਣ ਦੇ ਨਾਂ ਤੇ ਉਸ ਦੀ ਹੱਤਕ ਹੋ ਰਹੀ ਹੈ, ਪਰ ਹਜ਼ਾਰ ਰੁਪਏ ਦਾ ਲਾਲਚ ਉਸ ਨੂੰ ਸਬਰ ਰੱਖਣ ਤੇ ਮਜਬੂਰ ਕਰ ਰਿਹਾ ਸੀ। ਇਸ ਗੱਲੋਂ ਉਹ ਹੋਰ ਵੀ ਦੁਖੀ ਸੀ ਕਿ ਘੋੜਾ ਇੱਥੇ ਆ ਕੇ ਰਾਜੀ ਹੋ ਗਿਆ ਹੈ। ਉਹ ਸੋਚਦਾ, ਜੇ ਮੈਂ ਜਰਾ ਸਬਰ ਤੋਂ ਕੰਮ ਲੈ ਕੇ ਥੋੜਾ ਇਲਾਜ ਕਰਾ ਲੈਂਦਾ ਤਾਂ ਇੱਕ ਹਜ਼ਾਰ ਦੀ ਥਾਂ ਚੌਵੀ ਪੱਚੀ ਹਜ਼ਾਰ ਰੁਪਏ ਵੱਟੇ ਜਾ ਸਕਦੇ ਸਨ। ਫਿਰ ਇਹ ਕਹਿ ਕੇ ਮਨ ਨੂੰ ਤਸੱਲੀ ਦਿੰਦਾ ਕਿ ਜੇ ਘੋੜਾ ਮੇਰੇ ਪਾਸ ਮਰ ਜਾਂਦਾ ਤਾਂ ਭੰਗ ਦੇ ਪਾੜੇ ਹੀ ਜਾਣਾ ਸੀ, ਇਸ ਨਾਲੋਂ ਤਾਂ ਹਜ਼ਾਰ ਰੁਪਇਆ ਮਿਲ ਜਾਵੇ ਤਾਂ ਉਹ ਲਾਹੇ ਦਾ ਹੈ। ਉਹ ਤਿੰਨ ਚਾਰ ਫੇਰੇ ਮਾਰ ਚੁੱਕਾ ਸੀ, ਪਰ ਉਸ ਨੂੰ ਪੈਸੇ ਨਹੀਂ ਸਨ ਮਿਲ ਰਹੇ। ਆਖਿਰ ਉਸਨੇ ਸੋਚਿਆ ਕਿ ਇਸ ਵਾਰ ਗੁਰੂ ਜੀ ਨਾਲ ਖੁਦ ਗੱਲ ਕਰੇਗਾ। ਇਹ ਸੋਚ ਕੇ ਉਹ ਸਿੱਧਾ ਗੁਰੂ ਕੇ ਮਹਿਲੀਂ ਜਾ ਪਹੁੰਚਾ। ਅੱਗੋਂ ਉਸ ਨੂੰ ਬਾਬਾ ਬੁੱਢਾ ਜੀ ਟੱਕਰੇ। ਕਾਜ਼ੀ ਬਾਬਾ ਜੀ ਨੂੰ ਪੁੱਛਣ ਲੱਗਾ ਕਿ ਗੁਰੂ ਜੀ ਘਰ ਹਨ? ਘਰੇ ਹੀ ਹਨ, ਕੀ ਗੱਲ ਹੈ? ਬਾਬਾ ਜੀ ਨੇ ਉੱਤਰ ਦੇ ਕੇ ਨਾਲ ਹੀ ਸਵਾਲ ਕਰ ਦਿੱਤਾ। ਕਾਜ਼ੀ ਨੇ ਦੱਸਿਆ ਕਿ ਘੋੜੇ ਦੇ ਪੈਸੇ ਲੈਣੇ ਹਨ। ਬਾਬਾ ਬੁੱਢਾ ਜੀ ਨੇ ਕਿਹਾ ਕਿ ਗੁਰੂ ਜੀ ਆਰਾਮ ਕਰ ਰਹੇ ਹਨ, ਪਰਾਂ ਹੋ ਕੇ ਬਹਿ ਜਾ, ਉੱਠਣਗੇ ਤਾਂ ਗੱਲ ਕਰ ਲਵੀਂ, ਨਹੀਂ ਤਾਂ ਫੇਰ ਕਿਸੇ ਦਿਨ ਆ ਜਾਵੀਂ। ਬਾਬਾ ਜੀ ਦਾ ਰੁਖਾਈ ਭਰਿਆ ਵਤੀਰਾ ਦੇਖ ਕੇ ਸ਼ਾਹੀ ਕਾਜ਼ੀ ਖਿਝ ਗਿਆ ਤੇ ਤੈਸ਼ ਵਿੱਚ ਆ ਕੇ ਕਹਿਣ ਲੱਗਾ, ਮੈਂ ਕੋਈ ਦਾਨ ਨਹੀਂ ਲੈਣ ਆਇਆ, ਦਿੱਤੀ ਚੀਜ਼ ਦੇ ਪੈਸੇ ਮੰਗਦਾ ਹਾਂ, ਤੁਸੀਂ ਮੈਨੂੰ ਖਰਾਬ ਕਿਉਂ ਕਰ ਰਹੇ ਹੋ? ਬਾਬਾ ਜੀ ਨੇ ਕਿਹਾ, ਰੌਲਾ ਨਾ ਪਾ, ਗੁਰੂ ਜੀ ਉੱਠਣਗੇ ਤਾਂ ਗੱਲ ਕਰ ਲਵੀਂ, ਮੈਂ ਤਾਂ ਇੱਕ ਚੌਂਕੀਦਾਰ ਹਾਂ। ਇਹ ਸੁਣ ਕੇ ਕਾਜ਼ੀ ਨੇ ਮੂੰਹ ਪਰ ਹੱਥ ਫੇਰਦਿਆਂ ਹੋਇਆਂ ਕਿਹਾ, ਤੁਸੀਂ ਲੋਕ ਮੈਨੂੰ ਨਹੀਂ ਜਾਣਦੇ, ਮੈਂ ਆਪਣੇ ਪੈਸੇ ਗੁਰੂ ਦਾ ਜਵਾਈ ਬਣ ਕੇ ਲੈ ਕੇ ਦੱਸਾਂਗਾ। ਇਸ ਪਰ ਬਾਬਾ ਜੀ ਨੂੰ ਵੀ ਗੁੱਸਾ ਆ ਗਿਆ ਤੇ ਉਹ ਕਹਿਣ ਲੱਗੇ, ਤੂੰ ਤਾਂ ਗੁਰੂ ਜੀ ਦਾ ਕੀ ਜਵਾਈ ਬਣਨਾ ਹੈ, ਗੁਰੂ ਜੀ ਤੇਰੇ ਜਵਾਈ ਜ਼ਰੂਰ ਬਣ ਜਾਣਗੇ ਤੇ ਦੁਨੀਆ ਦੀ ਕੋਈ ਵੀ ਤਾਕਤ ਇਸ ਹੋਣੀ ਨੂੰ ਅਣਹੋਣੀ ਨਹੀਂ ਬਣਾ ਸਕੇਗੀ। ਫਿਰ ਜਰਾ ਰੋਹ ਵਿੱਚ ਆਣ ਕੇ ਬੋਲੇ, ਜਾ ਚਲਾ ਜਾ, ਇੱਕ ਤਾਂ ਤੁਸੀਂ ਸਾਡੀ ਹੀ ਖੋਈ ਹੋਈ ਚੀਜ਼ ਸਾਨੂੰ ਮੋੜ ਕੇ ਪੈਸੇ ਮੰਗਦੇ ਹੋ ਤੇ ਦੂਜਾ ਰੋਹਬ ਪਾਉਣ ਲਈ ਬਕਵਾਸ ਕਰਦੇ ਹੋ। ਮੈਂ ਭਾਵੇਂ ਬੁੱਢਾ ਹੀ ਹਾਂ, ਪਰ ਤੇਰੇ ਜੋਗਾ ਅਜੇ ਵੀ ਹਾਂ। ਜੇ ਤੂੰ ਅਜੇ ਹੋਰ ਇੱਥੇ ਖਲੋ ਕੇ ਕੁਝ ਬੋਲਣ ਦੀ ਜੁਰਤ ਕੀਤੀ ਤਾਂ ਸੋਟਾ ਮਾਰ ਕੇ ਤੇਰਾ ਮਗਜ਼ ਬਾਹਰ ਕੱਢ ਦਿਆਂਗਾ।
ਇਹ ਸੁਣ ਕੇ ਕਾਜ਼ੀ ਡਰ ਗਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਘੋੜਾ ਸੂਬੇ ਵੱਲੋਂ ਕਿਸੇ ਸਿੱਖ ਪਾਸੋਂ ਹੀ ਖੋਹਿਆ ਸੀ। ਸੋ ਉਸਨੇ ਦੜ ਵੱਟ ਕੇ ਖਿਸਕ ਜਾਣ ਵਿੱਚ ਹੀ ਭਲਾ ਸਮਝਿਆ। ਉਹ ਘਰ ਪਹੁੰਚ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਬਾਰੇ ਅਬਾ ਤਬਾ ਬੋਲ ਕੇ ਮਨ ਠੰਡਾ ਕਰਨ ਦਾ ਯਤਨ ਕਰਦਾ ਰਿਹਾ। ਉਹ ਮਨ ਵਿੱਚ ਡਰ ਵੀ ਰਿਹਾ ਸੀ ਕਿ ਮਤਾ ਬਾਬੇ ਬੁੱਢੇ ਦੇ ਕਹੇ ਬਚਨ ਕਿਤੇ ਸੱਚ ਹੀ ਨਾ ਹੋ ਜਾਣ। ਪਰ ਹੁਣ ਕੀ ਹੋ ਸਕਦਾ ਸੀ? ਉਸ ਦੀ ਲੜਕੀ ਕੌਲਾਂ ਜਵਾਨ ਸੀ ਤੇ ਉਹ ਅਕਸਰ ਮੀਆਂ ਮੀਰ ਦੇ ਡੇਰੇ ਸ਼ਰਧਾ ਨਾਲ ਜਾਇਆ ਕਰਦੀ ਸੀ। ਮੀਆਂ ਮੀਰ ਗੁਰੂ ਜੀ ਦੀ ਸਿਫਤ ਕਰਦਿਆਂ ਹੋਇਆਂ ਉਹਨਾਂ ਨੂੰ ਅੱਲਾ ਦਾ ਰੂਪ ਦੱਸਦੇ ਸਨ, ਜਦਕਿ ਉਹਨਾਂ ਦੇ ਪਿਤਾ ਗੁਰੂ ਪ੍ਰਤੀ ਸਖਤ ਨਫ਼ਰਤ ਦਾ ਪ੍ਰਗਟਾਵਾ ਕਰਦਾ ਰਹਿੰਦਾ ਸੀ। ਉਹਦੇ ਦਿਲ ਅੰਦਰ ਖਾਹਿਸ਼ ਪੈਦਾ ਹੋ ਗਈ ਸੀ ਕਿ ਨਿਰਣਾ ਕੀਤਾ ਜਾਵੇ ਕਿ ਅਸਲੀਅਤ ਕੀ ਹੈ। ਚੰਦੂ ਨੂੰ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਕੁਝ ਦਿਨ ਅੰਮ੍ਰਿਤਸਰ ਟਿਕੇ। ਇੱਥੇ ਚੰਦੂ ਦੇ ਗਲ ਵਿੱਚ ਰੱਸੀ ਪਾ ਕੇ ਗੁਰੂ ਘਰ ਦੇ ਕੁੱਤਿਆਂ ਨਾਲ ਉਸ ਨੂੰ ਬੰਨ੍ਹ ਰੱਖਿਆ ਅਤੇ ਰੋਟੀ ਪਾਣੀ ਵੀ ਕੁੱਤਿਆਂ ਵਾਲੇ ਬਰਤਨਾਂ ਵਿੱਚ ਹੀ ਦਿੱਤੀ ਗਈ। ਉਪਰੰਤ ਗੁਰੂ ਜੀ ਨੇ ਉਸ ਨੂੰ ਨੱਕ ਵਿੱਚ ਛੇਕ ਕਰਕੇ ਨੱਥ ਪਾ ਕੇ ਲਾਹੌਰ ਲੈ ਗਏ, ਕਿਉਂਕਿ ਇੱਕ ਤਾਂ ਗੁਰੂ ਜੀ ਉਸ ਨੂੰ ਲਾਹੌਰ ਦੀ ਸੰਗਤ ਦੇ ਸਾਹਮਣੇ ਲਿਜਾ ਕੇ ਮਾਰਨਾ ਚਾਹੁੰਦੇ ਸਨ ਤਾਂ ਕਿ ਉੱਥੋਂ ਦੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਗੁਰੂ ਘਰ ਦੇ ਦੋਖੀਆਂ ਦਾ ਅੰਤ ਕਿੰਨਾ ਮਾੜਾ ਹੁੰਦਾ ਹੈ। ਦੂਸਰਾ, ਮੀਆਂ ਮੀਰ ਦਾ ਸੁਨੇਹਾ ਆਇਆ ਹੋਇਆ ਸੀ ਕਿ ਦਰਸ਼ਨ ਦਿਓ, ਕਿਉਂਕਿ ਅਕਸਰ ਕਈ ਵਾਰ ਮੀਆਂ ਮੀਰ ਗੁਰੂ ਘਰ ਆ ਕੇ ਕਈ ਦਿਨ ਟਿਕਿਆ ਰਹਿੰਦਾ ਸੀ ਅਤੇ ਗੁਰੂ ਜੀ ਵੀ ਕਈ ਦਿਨ ਮੀਆਂ ਮੀਰ ਪਾਸ ਜਾ ਕੇ ਟਿਕੇ ਰਹਿੰਦੇ ਸਨ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚੰਦੂ ਨੂੰ ਲਾਹੌਰ ਲੈ ਕੇ ਗਏ ਤਾਂ ਗੁਰੂ ਦੇ ਹੁਕਮ ਨਾਲ ਹਰ ਸਿੱਖ ਉਸ ਨੂੰ ਪੰਜ ਪੰਜ ਜੁੱਤੀਆਂ ਮਾਰਨ ਲੱਗਾ ਅਤੇ ਉਸ ਦੇ ਨੱਕ ਵਿੱਚ ਪਾਈ ਰੱਸੀ ਫੜ ਕੇ ਭਾਈ ਬਿਧੀ ਚੰਦ ਹੋਰੀਂ ਉਸ ਨੂੰ ਬਾਜ਼ਾਰੋਂ ਬਾਜ਼ਾਰੀ ਲਈ ਫਿਰਦੇ। ਚੰਦੂ ਦਾ ਸਿੱਖਾਂ ਦੇ ਛਿੱਤਰ ਖਾ ਖਾ ਕੇ ਬੁਰਾ ਹਾਲ ਹੋਇਆ ਪਿਆ ਸੀ। ਤਾਂ ਹੀ ਉਹ ਪਠਿਆਰੇ ਦੀ ਦੁਕਾਨ ਜਾ ਪਹੁੰਚੇ, ਜਿਸ ਪਾਸੋਂ ਗੁਰੂ ਜੀ ਪਰ ਚੰਦੂ ਨੇ ਤੱਤੀ ਰੇਤਾ ਪਵਾਈ ਸੀ। ਉਹ ਪਠਿਆਰਾ ਚੰਦੂ ਨੂੰ ਵੇਖ ਕੇ ਇੰਨਾ ਰੋਹ ਵਿੱਚ ਆਇਆ ਕਿ ਇੱਕਦਮ ਗੁੱਸੇ ਨਾਲ ਚੀਕਣ ਲੱਗ ਪਿਆ ਕਿ ਅੱਗੇ ਮੇਰੇ ਕੋਲੋਂ ਜਿਹੜਾ ਪਾਪ ਕਰਵਾਇਆ ਹੈ ਉਸ ਦਾ ਪਤਾ ਨਹੀਂ ਕੀ ਬਣਦਾ ਹੈ, ਹੁਣ ਇਹ ਮਨਹੂਸ ਸ਼ਕਲ ਫਿਰ ਕਿਉਂ ਮੇਰੇ ਸਾਹਮਣੇ ਆ ਗਈ ਹੈ। ਇਹ ਕਹਿੰਦਿਆਂ ਹੋਇਆਂ ਉਸਨੇ ਆਪਣੇ ਹੱਥਲਾ ਖੁਰਪਾ ਅਜਿਹਾ ਟਿਕਾ ਕੇ ਚੰਦੂ ਦੇ ਸਿਰ ਵਿੱਚ ਮਾਰਿਆ ਕਿ ਉਹ ਉੱਥੇ ਹੀ ਚਿੱਤ ਹੋ ਗਿਆ। ਚੰਦੂ ਦਾ ਇਹ ਮੰਦੀ ਹਾਲ ਤੇ ਮਰਨਾ ਦੇਖ ਕੇ ਲਾਹੌਰ ਦੇ ਲੋਕ ਇਸ ਗੱਲ ਪਰ ਯਕੀਨ ਕਰਨ ਲੱਗੇ ਕਿ ਗੁਰੂ ਘਰ ਨਾਲ ਬੁਰਿਆਈ ਕਰਨ ਵਾਲਾ ਭਾਵੇਂ ਕਿੰਨਾ ਵੀ ਤਕੜਾ ਹੋਵੇ, ਉਸ ਦਾ ਹਸ਼ਰ ਬੁਰਾ ਹੀ ਹੋਵੇਗਾ। ਉਧਰ ਮੀਆਂ ਮੀਰ ਗੁਰੂ ਜੀ ਦੀ ਇੰਨੀ ਤਾਰੀਫ ਕਰਦਾ ਕਿ ਲੋਕ ਹੈਰਾਨ ਰਹਿ ਜਾਂਦੇ। ਮੀਆਂ ਮੀਰ ਦੇ ਕਹਿਣ ਅਨੁਸਾਰ ਗੁਰੂ ਹਰਗੋਬਿੰਦ ਸਾਹਿਬ ਜੀ ਸਾਕਸ਼ਾਤ ਗੁਰੂ ਨਾਨਕ ਦਾ ਰੂਪ ਹਨ ਤੇ ਇਹਨਾਂ ਦਾ ਨਾਮ ਲੈਣ ਨਾਲ ਹੀ ਪਾਪ ਕੱਟੇ ਜਾਂਦੇ ਹਨ। ਮੀਆਂ ਮੀਰ ਦੇ ਕਥਨਾਂ ਦਾ ਸ਼ਾਹੀ ਕਾਜ਼ੀ ਦੀ ਲੜਕੀ ਕੌਲਾਂ ਪਰ ਐਸਾ ਪ੍ਰਭਾਵ ਪਿਆ ਕਿ ਉਹ ਸਹੇਲੀਆਂ ਵਿੱਚ ਗੱਲ-ਗੱਲ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਾਰੀਫ਼ ਕਰਨ ਲੱਗੀ। ਇਹ ਦੇਖ ਕੇ ਉਸ ਦੀ ਮਾਂ ਨੇ ਕਾਜ਼ੀ ਅਥਵਾ ਆਪਣੇ ਪਤੀ ਨੂੰ ਦੱਸਿਆ ਕਿ ਕੁੜੀ ਤਾਂ ਕਾਫਰਾਂ ਦੇ ਪੀਰ ਦੀ ਸ਼ਰਧਾਲੂ ਹੁੰਦੀ ਜਾਂਦੀ ਹੈ। ਇਹ ਸੁਣ ਕੇ ਕਾਜ਼ੀ ਨੂੰ ਬਾਬਾ ਬੁੱਢਾ ਜੀ ਦੀ ਕਹੀ ਗੱਲ ਯਾਦ ਆ ਗਈ ਤੇ ਉਸਨੇ ਲੜਕੀ ਕੌਲਾਂ ਨੂੰ ਸੱਦ ਕੇ ਪੁੱਛਿਆ ਕਿ ਕਿਉਂ, ਕੀ ਗੱਲ ਹੈ, ਤੂੰ ਕਾਫਰਾਂ ਦੇ ਪੀਰ ਦੀ ਸਿਫਤ ਕਿਉਂ ਕਰਦੀ ਹੈ? ਕੌਲਾਂ ਨੇ ਆਪਣੇ ਪਿਓ ਨੂੰ ਦੱਸਿਆ ਕਿ ਮੈਂ ਤਾਂ ਮੀਆਂ ਮੀਰ ਦੇ ਕਹੇ ਮੁਤਾਬਕ ਹੀ ਤਾਰੀਫ਼ ਕਰਦੀ ਹਾਂ। ਇਹ ਸੁਣ ਕੇ ਕਾਜ਼ੀ ਨੂੰ ਬਹੁਤ ਗੁੱਸਾ ਆਇਆ। ਹੱਥ ਵਿੱਚ ਬੈਂਤ ਦੀ ਸੋਟੀ ਫੜ ਕੇ ਕੌਲਾਂ ਨੂੰ ਕੁੱਟਣਾ ਆਰੰਭ ਕਰ ਦਿੱਤਾ ਤੇ ਕੁੱਟਦਾ ਹੋਇਆ ਨਾਲ ਕਹੀ ਜਾਵੇ ਕਿ ਮੀਆਂ ਮੀਰ ਤਾਂ ਵੱਡਾ ਕਾਫਰ ਹੈ ਤੇ ਤੂੰ ਵੀ ਉਸ ਦੇ ਮਗਰ ਲੱਗ ਤੁਰੀ ਹੈ। ਤੂੰ ਜੇ ਬਾਜ਼ ਨਾ ਆਈ ਤਾਂ ਮੈਂ ਤੇਰੀ ਜਾਨ ਲੈ ਲਵਾਂਗਾ। ਇਹ ਮਾਰ ਖਾ ਕੇ ਸਗੋਂ ਕੌਲਾਂ ਦਾ ਰੁਝਾਅ ਗੁਰੂ ਜੀ ਵੱਲ ਹੋਰ ਵੀ ਵੱਧ ਗਿਆ ਅਤੇ ਉਸਨੇ ਇੱਕ ਚਿੱਠੀ ਲਿਖ ਕੇ ਇੱਕ ਸਹੇਲੀ ਰਾਹੀਂ ਗੁਰੂ ਜੀ ਪਾਸ ਪਹੁੰਚਾ ਦਿੱਤੀ ਕਿ ਸਾਈਂ, ਮੀਆਂ ਮੀਰ ਤਾਂ ਕਹਿੰਦੇ ਹਨ ਕਿ ਤੁਹਾਡਾ ਨਾਮ ਲਿਆਂ ਕਈ ਦੁੱਖ ਨਿਵਰਤ ਹੋ ਜਾਂਦੇ ਹਨ, ਪਰ ਪਤਾ ਨਹੀਂ ਸਾਈਂ ਜੀ ਦਾ ਕਿਹਾ ਗਲਤ ਹੈ ਜਾਂ ਮੇਰੇ ਵਿੱਚ ਹੀ ਕੋਈ ਕਮੀ ਹੈ। ਮੈਨੂੰ ਤਾਂ ਤੁਹਾਡਾ ਨਾਮ ਲੈਣ ਪਰ ਐਸੀ ਮਾਰ ਪਈ ਹੈ ਕਿ ਪਤਾ ਨਹੀਂ ਕਿੰਨੇ ਦਿਨ ਲਾਸਾਂ ਹੀ ਨਾ ਹਟਣ। ਗੁਰੂ ਜੀ ਦਾ ਇਹ ਸੁਨੇਹਾ ਕੌਲਾਂ ਨੂੰ ਮਿਲ ਗਿਆ ਕਿ ਮੀਆਂ ਮੀਰ ਠੀਕ ਹਨ, ਤੇਰੇ ਵਿੱਚ ਹੀ ਕਸਰ ਹੈ, ਤੂੰ ਅਜੇ ਮਜ਼ਹਬ ਦੀ ਆੜ ਵਿੱਚ ਹੈ। ਇਸ ਸੁਨੇਹੇ ਨਾਲ ਕੌਲਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸ਼ਰਧਾ ਨਾਲ ਮਨ ਵਿੱਚ ਵਸਾਉਣ ਲੱਗੀ। ਉੱਧਰ ਉਸਦਾ ਪਿਤਾ ਉਸ ਨੂੰ ਕਤਲ ਕਰਨ ਬਾਰੇ ਸੋਚਣ ਲੱਗਾ। ਪਿਤਾ ਵੱਲੋਂ ਕਤਲ ਕੀਤੇ ਜਾਣ ਦਾ ਯਤਨ ਦਾ ਮਾਂ ਨੂੰ ਪਤਾ ਲੱਗਿਆ ਤਾਂ ਉਸ ਨੂੰ ਫਿਰ ਤਰਸ ਆ ਗਿਆ, ਤਾਂ ਉਹ ਉਸ ਨੂੰ ਮੀਆਂ ਮੀਰ ਪਾਸ ਲੈ ਗਈ ਤੇ ਸਾਰੀ ਗੱਲ ਦੱਸ ਕੇ ਕਹਿਣ ਲੱਗੀ ਕਿ ਕੌਲਾਂ ਦਾ ਪਿਤਾ ਸ਼ਾਹੀ ਕਾਜ਼ੀ ਇਸ ਨੂੰ ਕਤਲ ਕਰਨਾ ਚਾਹੁੰਦਾ ਹੈ, ਤੁਸੀਂ ਇਸ ਨੂੰ ਬਚਾ ਸਕੋ ਤਾਂ ਬਚਾ ਲਓ। ਮੀਆਂ ਮੀਰ ਨੇ ਕੌਲਾਂ ਨੂੰ ਆਪਣੇ ਡੇਰੇ ਰੱਖ ਲਿਆ। ਕਰਨੀ ਖੁਦਾ ਦੀ, ਉਸੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਮ੍ਰਿਤਸਰ ਜਾਣਾ ਸੀ। ਸਾਈਂ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇਸ ਮਜ਼ਲੂਮ ਲੜਕੀ ਪਰ ਜ਼ੁਲਮ ਹੋ ਰਿਹਾ ਹੈ, ਸੋ ਜਿਵੇਂ ਵੀ ਹੋਵੇ ਇਸ ਨੂੰ ਆਪਣੀ ਸ਼ਰਨ ਵਿੱਚ ਰੱਖ ਕੇ ਬਚਾਓ। ਮੀਆਂ ਮੀਰ ਦਾ ਕਿਹਾ ਗੁਰੂ ਜੀ ਕਿਵੇਂ ਮੋੜ ਸਕਦੇ ਸਨ? ਉਹ ਕੌਲਾਂ ਨੂੰ ਆਪਣੇ ਨਾਲ ਹੀ ਅੰਮ੍ਰਿਤਸਰ ਲੈ ਆਏ। ਕੁਝ ਕੁ ਇਤਿਹਾਸਕਾਰਾਂ ਦੇ ਕਥਨਾਂ ਅਨੁਸਾਰ ਗੁਰੂ ਪਰਿਵਾਰ ਵੱਲੋਂ ਕੌਲਾਂ ਨੂੰ ਬਰਦਾਸ਼ਤ ਨਾ ਕੀਤਾ ਗਿਆ, ਜਿਸ ਕਾਰਨ ਗੁਰੂ ਜੀ ਨੇ ਹੁਣ ਵਾਲੇ ਮਾਈ ਕੌਲਾਂ ਦੇ ਗੁਰਦੁਆਰੇ ਦੇ ਸਥਾਨ ਪਰ ਕੌਲਾਂ ਨੂੰ ਵੱਖਰੇ ਦੋ ਕਮਰੇ ਬਣਵਾ ਦਿੱਤੇ ਅਤੇ ਇੱਕ ਦੋ ਦਾਸੀਆਂ ਉਸ ਦਾ ਦਿਲ ਲਾਉਣ ਲਈ ਉਸ ਲਈ ਰਾਖਵੀਆਂ ਕਰ ਦਿੱਤੀਆਂ। ਕੌਲਾਂ ਇੰਜ ਗੁਰੂ ਘਰ ਰਹਿ ਕੇ ਜਲਦੀ ਹੀ ਕਈ ਬਾਣੀਆਂ ਦਾ ਪਾਠ ਕਰਨਾ ਸਿੱਖ ਗਏ ਤੇ ਸੁਖਮਨੀ ਸਾਹਿਬ ਉਹਨਾਂ ਨੇ ਕੰਠ ਕਰ ਲਿਆ।
ਅਤੇ ਆਤਮਿਕ ਤੌਰ ਪਰ ਉੱਠਦੇ ਹੋਏ ਸ਼ਬਦ ਗੁਰੂ ਨਾਲ ਇੱਕ ਮਿੱਕ ਹੋ ਗਏ। ਇੰਜ ਬੀਬੀ ਕੌਲਾਂ ਜੀ ਦੇ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਆਉਣ ਨਾਲ ਬਾਬਾ ਬੁੱਢਾ ਜੀ ਦੇ ਕਾਜ਼ੀ ਨੂੰ ਕਹੇ ਬੋਲ ਸੱਚ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।